ਵਾਹਿਗੁਰੂ ਦੀ ਕਿਰਪਾ ਨਾਲ ਅੱਜ ਕਰਤਾ ਮਿੱਤਰੋ ਕੰਮ ਸ਼ੁਰੂ ਆਪਣੇ ਭਰਾ ਨੇ ਨਵਾਂ ਡੇਰੀ ਫਾਰਮ ਸ਼ੁਰੂ ਕਰ ਲਿਆ ਤੇ ਆਪਾਂ ਇਹਦੇ ਫਾਰਮ ਤੇ ਵਿਜ਼ਿਟ ਕੀਤੀ ਅੱਜ ਤੇ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਹਾਂ ਕਿੰਨਾ ਖਰਚਾ ਆਇਆਗਾ ਤੇ ਕੀ ਕੀ ਗੱਲਬਾਤ ਆ ਸਾਰੀ ਤੇ ਕਿੰਨੀ ਬਾਉਂਡਰੀ ਐ ਕਿੰਨਾ ਮਟੀਰੀਅਲ ਲੱਗਾ ਕਿੰਨੀ ਇੱਟ ਲੱਗ ਜੂਗੀ ਤੇ ਕੀ ਬਾਈ ਦਾ ਅੱਗੇ ਜਿਹੜੀ ਗੱਲਬਾਤ ਆ ਸਾਰੀ ਕਿੰਨੇ ਪਸ਼ੂ ਰੱਖਣੇ ਸਾਰੀ ਗੱਲਬਾਤ ਕਰਾਂਗੇ ਕੀ ਹਾਲ ਆ ਸੋਹਣਿਆ ਵਧੀਆ ਬਾਈ ਜੀ ਤੁਸੀਂ ਹਾਂ ਵਧੀਆ ਭਰਾ ਕਰਨੇ ਕੰਮ ਸ਼ੁਰੂ ਹੋਰ ਬਾਈ ਸਟਾਰਟ ਕਰ ਲਿਆ ਹੁਣ ਚੱਲ ਵਧੀਆ ਬਾਈ ਵੈਗਰੂ ਭਲੀ ਕਰੇ ਹਨਾ ਹੋਰ ਬਾਈ ਪਹਿਲੀ ਗੱਲ ਤਾਂ ਸਭ ਨੂੰ ਪਹਿਲਾਂ ਵਧਾਈਆਂ ਤੈਨੂੰ ਕੇ ਤੂੰ ਕੰਮ ਸਟਾਰਟ ਕਰ ਲਿਆ ਹਨਾ ਤੇ ਆਪਾਂ ਨੂੰ ਮੜੀ ਜਾਣਕਾਰੀ ਦੇ ਹਨਾ ਵੀ ਜਿਵੇਂ ਹੁਣ ਤੂੰ ਨਵਾਂ ਕੰਮ ਸ਼ੁਰੂ ਕਰਿਆ ਹਨਾ ਤੇਰੇ ਦਿਮਾਗ 'ਚ ਕਿਉਂ ਆਇਆ ਵੀ ਇਹ ਪਏਰ گاਵਾ ਦਾ ਕੰਮ ਸ਼ੁਰੂ ਕਰੇ ਬਈ ਚਾਰ ਪੰਜ ਸਾਲ ਹੋ ਗਏ ਸੀ ਕਰੀ ਜਾਂਦੇ ਇਹਨੂੰ ਅੱਛਾ ਉੱਤੇ ਬਸ ਐਸ ਵੀ ਬਰੀਡ ਨਹੀਂ ਵੱਧ ਰਹੀ ਸੀਗੀ ਹਾਂ ਵੀ ਤਾਂ ਕਰਕੇ ਵੀਰਾਂ ਸਾਕੇ ਵੀਰ ਫਰੀਡ ਵਧਾਲ ਗਏ ਹਾਂ ਠੀਕ ਐ ਤੇ ਲੈ ਵੀ ਸੱਜਣੋ ਬਾਈ ਕਹਿੰਦਾ ਵੀ ਫਰੀਡ ਤੇ ਕੰਮ ਕਰਨਾ ਅੱਗੇ ਜਾ ਕੇ ਹਨਾ ਵੀ ਤਾਂ ਕਰਕੇ ਅਸੀਂ ਬਾਹਰ ਆ ਗਏ ਖੇਤਾਂ ਦੇ ਵਿੱਚ ਆ ਗਏ ਤੇ ਸੱਤਰਾ ਜਾਣਕਾਰੀ ਦੇ ਵੀ ਕਿੰਨੇ ਬਾਈ ਕਿੰਨੇ ਦਾ ਕੀ ਪਾਇਆ ਤੂੰ 40 ਪਿਆ ਦਾ ਛੱਡ ਪਾਇਆ ਬਈ ਆਪਾਂ ਅੱਛਾ ਤੇ ਬਾਉਂਡਰੀ ਮਾਰੀ ਐ 60 100 ਦੀ 60 40 ਦੀ ਤੇ ਲੰਮੀ 100 ਠੀਕ ਹੈ ਹਾਂ ਤੇ ਕਿੰਨੇ ਕਿ ਪਸ਼ੂਆਂ ਦਾ ਟਾਰਗੇਟ ਲੈ ਕੇ ਚੱਲਿਆ ਇੱਕ ਵਾਰੀ ਕਿਰਾ ਬਈ ਆਪਾਂ 40 ਤੱਕ ਕਰਿਆਗਾ 40 50 ਪਸ਼ੂਆਂ ਦਾ ਕਰਾਂਗੇ ਤੇ 40 50 ਤੱਕ ਵੀ ਮੰਨ ਲਵਾਂ ਕੀ ਉਹਨੇ ਤੱਕ ਹੀ 600 ਹਾਰੂਗਾ ਹਾਂ ਹਾਰੂਗਾ ਆਪਣਾ ਪਿਆਗ ਪੰਚ ਹਾਰ ਲੂਆ ਸਾਡਾ ਠੀਕ ਹੈ ਯਾਨੀ ਕਿ ਸਟਾਰਟਿੰਗ ਆਪਣੀ ਜਿਹੜੀ ਹੈਗੀ ਆ ਵੀ ਘੱਟ ਪਸ਼ੂਆਂ ਤੋਂ ਆ ਹਾਂ ਕਿਰਾ ਆਪਾਂ 10 ਤੋਂ ਸ਼ੁਰੂਆਤ ਕਰਾਂ 20 ਪਸ਼ੂਆਂ ਤੋਂ ਠੀਕ ਹੈ ਹਾਂ ਲੈ ਮੈਂ ਅ ਦੋਸਤੋ ਤੁਹਾਨੂੰ ਦੱਸਦਾ ਕਿ ਮਿੱਤਰ ਨੇ ਨਾ ਆਪਣੇ ਨੇ ਇਹ ਘਰੇ ਪਸ਼ੂ ਰੱਖੇ ਹੋਏ ਸੀਗੇ ਪਹਿਲਾਂ ਤੇ ਡੇਰੀ ਚ ਦੁੱਧ ਪਾਉਣਾ ਸੀਗਾ 17 ਮਿੰਟੋਂ ਤੇ ਗੱਲ ਦੱਸ ਯਾਰ ਹਾਂ ਬਈ ਜਿਵੇਂ ਕਹਿੰਦੇ ਆ ਯਾਰ ਵੀ ਵੀਰ ਇਹਦੇ ਚ ਤਾਂ ਇਕੱਲੀ ਰੂੜੀ ਬਚਦੀ ਆ ਤੇ ਤੂੰ ਨੌਜਵਾਨ ਮੁੰਡਾ ਤੇ ਨਵਾਂ ਸ਼ੈੱਡ ਪਾਈ ਜਾਂਦਾ ਫਿਰ ਇਹ ਤੂੰ ਕਿਉਂ ਪਾਈ ਜਾਂਦਾ ਕੀ ਕਰਨਾ ਹੈ ਬਈ ਬਾਹਰ ਜਾਣ ਯਾਰ ਦਿਹਾੜੀਆਂ ਕਰਨ ਨਾਲ ਤਾਂ ਚੰਗੀ ਆ ਕੰਮ ਇੱਥੇ ਸ਼ੁਰੂ ਕਰ ਲੈ ਹਾਂ ਉੱਥੇ ਕਿਹਦੀ ਦਿਹਾੜੀ ਕਰਾਂਗੇ ਇੱਥੇ ਆਪਦਾ ਕੰਮ ਆ ਹਾਂ ਇਹਦੇ ਥੱਲੇ ਲੱਗ ਕੇ ਤਾਂ ਨਹੀਂ ਕਰਨਾ ਸਹੀ ਆ ਬਾਕੀ ਜੇ ਆਪਾਂ ਨੂੰ ਆਧੂ ਹੀ ਬਚਦਾ ਹਾਂ ਆਧੂ ਹੀ ਬਹੁਤ ਆ ਬਈ ਤਹੀ ਗੱਲ ਇੱਥੇ ਆਪਣਾ ਆਪਣੇ ਨਾਲ ਵੀ ਡੰਗ ਲੈ ਜਾਂਦਾ ਨਾਲ ਵਧੀਆ ਬਾਈ ਸਰਕਲ ਬਣਿਆ ਰਹਿੰਦਾ ਹੈ ਸਾਰਾ ਲੈਟਿੰਗ ਹੋਈ ਜਾਂਦੀ ਹੈ ਤੇ ਘਰੇ ਰੱਖੇ ਹੋਏ ਸੀ ਪਸ਼ੂ ਉੱਥੇ ਆਪਾਂ ਨੂੰ ਹੁੰਦੀ ਸੀ ਆਂਗਣ ਆਮਦਨ ਬਾਈ ਪੂਰੀ ਵਧੀਆ ਹੀ ਫੇਰੀ ਇਹ ਕੰਮ ਵਿੱਢਿਆ ਆਪਾਂ ਫੇਰੀ ਕਰਿਆ ਹਾਂ ਆਗਲਾ ਕਹਿੰਦਾ ਯਾਰ ਇਹ ਤਾਂ ਕੁਝ ਬਚਦਾ ਨਹੀਂ ਆਇਆ ਕਰਦਾ ਨਹੀਂ ਤੇ ਮੈਂ ਇੱਕ ਗੱਲ ਇਹ ਜ਼ਰੂਰ ਕਹੂੰਗਾ ਵੀ ਜਦੋਂ ਤੁਸੀਂ ਕੋਈ ਕਿਸੇ ਵੀ ਸੱਚੇ ਮਿੱਤਰ ਨੇ ਕੰਮ ਸ਼ੁਰੂ ਕਰਨਾ ਨਾ ਇਹ ਤਾਂ ਮਿੱਤਰੋ ਨੌਲੇਜ ਲੈ ਕੇ ਕਰਿਓ ਹਾਂ ਬਾਈ 4-5 ਸਾਲ ਦਾ ਤਿਆਰਪਾ ਬੰਦੇ ਕੋਲੇ ਜ਼ਰੂਰੀ ਹੈ ਯਾਰ ਆਪਾਂ ਹੁਣ ਜ਼ਰੂਰੀ ਹੈ ਹਾਂ ਬਾਕੀ ਤੁਤਲਾਸਾ ਵੀ ਲੈ ਆਈਆਂ ਨੇ ਹਾਂ ਭਾਈ ਸਾਰਾ ਪਕਲਾਸਾ ਗਲੂਸਾ ਲਾਈਆਂ ਸਰਦੂਲਗੜ ਜਾਂਦੇ ਰਿਆਂ ਟ੍ਰੇਨਿੰਗ ਲਈ ਆਪਾਂ ਟ੍ਰੇਨਿੰਗ ਵੀ ਲਈ ਹਾਂ ਠੀਕ ਹੈ ਤੇ ਹੁਣ ਆਪਾਂ ਜੇ ਖਰਚੇ ਦੀ ਗੱਲ ਕਰ ਲਈਏ ਇੱਕ ਵਾਰੀ ਐਸਟੀਮੇਟ ਹਨਾ ਵੀ ਇਹਦੇ ਵਿੱਚ ਜਿਵੇਂ ਤੂੰ ਆ ਪਲੇਟਾਂ ਪਾਈਆਂ ਨੇ ਕੀ ਰੇਟ ਪਈ ਆ ਪਲੇਟ ਦੀ ਏਡੀ ਹੈਗੀ ਐ ਭਾਈ 750 ਰੁਪਿਆ ਪਲੇਟ ਪਈ ਗਈ ਆ ਆਪਾਂ ਨੂੰ ਅੱਡਵਾ ਅੱਡ ਰੇਟ ਆ 10 ਤੇ 12 ਕੁੱਤੀ ਦਾ ਅੱਛਾ ਇਹ ਕਿੰਨੀ 12 ਰੁਪਿਆ ਇੱਕ 10 ਰੁਪਿਆ ਇੱਕ 10 ਰੁਪਿਆ ਠੀਕ ਹੈ ਕਿਹੜੀ ਕੰਪਨੀ ਦੀ ਪਾਈ ਇਹ ਵਧੀਆ ਐ ਭਾਈ ਭਾਈਆ ਐਵਰੇਸਟ ਦੀ ਐਵਰੇਸਟ ਦੀ ਠੀਕ ਹੈ ਤੇ ਬਾਕੀ ਇਹ ਲੋਹਾ ਆ ਗਿਆ ਹਨਾ ਲੋਹਾ ਮੇਨ ਕੰਮ ਖਿੱਚਦਾ ਹੈ ਲੋਹਾ ਵਾਲਾ ਖਿੱਚਦਾ ਬਈ ਬਾਕੀ ਲੇਬਰ ਕੱਪਾ ਬਹੁਤ ਹੋ ਜਾਂਦਾ ਹੈ ਸ਼ੈੱਡ ਦੀ ਬਣਵਾਈ ਬਣੂਈ ਜ਼ਿਆਦੇ ਪੈ ਜਾਂਦੀ ਹੈ ਇੱਟ ਵੀ ਹਨਾ ਹਾਂ ਬਾਕੀ ਏਟ ਆਪਾਂ ਮਤਲਬ ਸਰਚ ਪੂਰੀ ਕਰਕੇ ਹਨਾ ਵੀ ਜਿੱਥੇ ਆਪਾਂ ਨੂੰ ਫਾਇਦਾ ਹੁੰਦਾ ਹੋਇਆ ਇਸ ਚੀਜ਼ ਦਾ ਵੀ ਪੁਰਾਣੀ ਇੱਟ ਲਈ ਤਾਂ ਪੁਰਾਣੀ ਕੋਠੇ ਆਪਾਂ ਯੂਜ਼ ਕੀਤੀ ਹੈ ਹਾਂ ਬਈ ਠੀਕ ਹੈ ਤੇ ਕੁਸਕ ਨਵੀਂ ਲੱਗੀ ਹੈ ਚਲੋ ਪੁਰਾਣੀ ਮਿਲ ਗਈ ਉਹ ਲਾ ਲਈ ਤੇ ਪਰ ਐ ਵੀ ਕੇਰਾਂ ਆਪਾਂ ਸਟਾਰਟ ਆ ਐਂ ਲੱਗਦਾ ਵੀ ਯਾਰ ਕਰ ਲਈ ਇੱਕ ਵਾਰੀ ਬਸ ਹਾਂ ਸਟਾਰਟਿੰਗ ਜਿਹਦਾ ਔਖਾ ਬਈ ਕਰਨਾ ਸਾਈਡਿੰਗ ਕਰਨੀ ਮੈਨੇਜਮੈਂਟ ਹੋਈ ਹਾਂ ਕਰਨੀ ਬੰਦ 17 ਪੈਸੇ ਆਪਾਂ ਜੇ ਆਈਡੀਆ ਜਾਂ ਵੀ ਲਾਈਏ ਵੀ ਕਿੰਨੇ ਕੁ ਪੈਸੇ ਇੱਕ ਵਾਰੀ ਹੁਣ ਲੱਗ ਜਾਂਦੇ ਆ ਆਪਣੇ ਇੱਥੇ ਕਿਰਾਂ ਬਈ 5 ਲੱਖ ਰੁਪਏ ਲਾ ਕੇ ਕੰਮ ਸਟਾਰਟ ਹੁੰਦਾ ਬੰਦਾ ਹਾਂ ਕਿਰਾਂ ਕੰਪਲੀਟ ਸ਼ੈੱਡ ਵਧੀਆ ਤਿਆਰ ਹੋ ਜਾਂਦਾ ਕਮਰਾ-ਕਮਰਾ ਪਾ ਕੇ ਆਪਦਾ ਪਸ਼ੂ ਫਿਰ ਕਿਰਾਂ ਘਰ ਵਾਲੀ ਰੱਖੀ ਹੁਣ ਜਿਹੜੇ ਚ ਹੈਗੇ ਆ ਕੋਈ ਬਈ ਕਿਰਾਂ ਘਰ ਵਾਲੇ ਲਿਆ ਕੇ ਤੇ ਕੁਝ ਬਾਹਰੋਂ ਲੈ ਲਾਂਗੇ 10-5 ਪਸ਼ੂ ਹਾਂ ਹਾਂ ਤੇਰਾ ਕੰਮ ਚੱਲਦਾ ਹੋ ਜੀ ਕੰਮ ਚੱਲਦਾ ਹੋ ਜੀ ਬਾਕੀ ਹਜੇ ਤ ਤਨ 4 ਸਾਲ ਤਾਂ ਲੱਗ ਜਾਂਦੇ ਆ ਬੰਦੇ ਨੂੰ। ਇਹ 4 ਸਾਲ ਕਹਿੰਦੇ ਹੁੰਦੇ ਆ ਝਾਕਣ ਦੀ ਲੋੜ ਨਹੀਂ ਭਾਈ। ਫੇਰ ਕਿਤੇ ਬਰੀਡ ਪੈਦਾ ਹੁੰਦੀ ਆ, ਫੇਰ ਚੁੱਕੀ ਆਉਂਦੀ ਆ ਹਾਂ। ਉਹ ਕੰਮ ਫੇਰ ਹੌਲੀ-ਹੌਲੀ ਹੁੰਦੇ ਆ ਬਈ। ਠੀਕ ਆ। ਹੁਣ ਕਿੰਨੇ ਕਿ ਦਿਨ ਹੋ ਗਏ ਕੰਮ ਚੱਲਦੇ ਨੂੰ? ਕੰਮ ਨੂੰ ਬਈ 10 ਦਿਨ ਹੋ ਗਏ ਬਸ ਠੇਕੇ ਹੀ ਕਰਿਆ ਹੋਇਆ ਸਾਰੇ ਮਿਸਤਰੀਆਂ ਨਾਲ। ਠੇਕੇ ਦੇ ਲੋਕ ਕਹਿੰਦਾ ਹਾਂ। ਤੇ ਕਿੰਨੀ ਉਚਾਈ ਉਚਾਈ ਕਿੰਨੀ ਇਹਦੀ ਤਾਂ? ਇਹਦੀ ਬਈ ਪਰਤ ਬਾਕੇ 15 ਫੁੱਟ ਉਚਾਈ ਰਹਿ ਜੂਗੀ। ਪਰਤ ਬਾਕੇ। ਹਾਂ ਬਈ। ਠੀਕ ਆ। ਰਵੀ ਸਤਿਨਾਮ ਅਣਖ ਜੀ ਤੁਸੀਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਬ ਆਪਣੇ ਮਿੱਤਰ ਨੇ ਬਿਲਕੁਲ ਸਟਾਰਟ ਕੀਤਾ ਕੋਈ ਐ ਨਹੀਂਗਾ ਵੀ ਜਿਵੇਂ ਆਪਾਂ ਕਹਿ ਲਈਏ ਵੀ ਵੱਡਾ ਹੋਵੇ ਫਾਰਮ ਕੋਈ ਬਾਹਲਾ ਹੋਵੇ ਐਵੇਂ ਦੀ ਕੋਈ ਗੱਲ ਨਹੀਂ ਤੇ ਕਿਰਾ ਸਟਾਰਟ ਕਰਿਆਗਾ ਵੀ ਹੌਲੀ ਹੌਲੀ ਤਰੱਕੀ ਕਰਾਂਗੇ ਚੰਗੀ ਬਰੀਡ ਆਊ ਚੰਗੀਆਂ ਬੱਚੀਆਂ ਆਉਣੀਆਂ ਤਾਂ ਕਿ ਜਾ ਕੇ ਵੀ ਆਪਾਂ 250 ਦੇ ਪਹੁੰਚ ਜਾਵਾਂਗੇ ਨਾ ਫਿਰ ਆਪਣਾ ਫਾਰਮ ਵੀ ਅੱਗੇ ਵਧੂਗਾ ਹਾਂ ਸੋ ਆਪਾਂ ਹਮੇਸ਼ਾ ਇਹ ਕਹਨੇ ਆ ਕਿ ਬਾਈ ਤੁਸੀਂ ਸਟਾਰਟ ਆ ਜਿਹੜਾ ਉਹ ਭਾਵੇਂ ਦੋ ਪਸ਼ੂਆਂ ਤੋਂ ਕਰ ਲਓ ਜਿਵੇਂ ਇਹਨਾਂ ਦਾ 5-6 ਸਾਲ ਦਾ ਐਕਸਪੀਰੀਅੰਸ ਹੋ ਗਿਆ ਘਰੇ ਪਹਿਲਾਂ ਦੋ ਪਸ਼ੂਆਂ ਤੋਂ ਰੱਖਿਆ ਕੰਮ ਹੌਲੀ ਹੌਲੀ ਬਣਾਏ ਤੇ ਇਸ ਤਰ੍ਹਾਂ ਕਿਨੇ ਪਸ਼ੂ ਹੁਣ ਹੈਗੇ ਬਈ 10 12 ਪਸ਼ੂ ਹੈਗੇ ਨਾਲ 10 12 ਪਸ਼ੂ ਹੈਗੇ ਹੈ ਨਾ ਵੀ ਦੋ ਪਸ਼ੂਆਂ ਤੋਂ ਸਟਾਰਟ ਕਰਕੇ 10 12 ਪਸ਼ੂ ਘਰੇ ਕੀਤੇ ਫਿਰ ਹੌਲੀ ਹੌਲੀ ਆਪਾਂ ਇੱਥੇ ਲੈ ਕੇ ਆਏ ਆ ਪਰ ਆਇਆ ਵੀ ਬਾਈ ਕਹਿੰਦਾ ਵੀ ਜਿੰਨੇ ਬਰੀਡ ਨਹੀਂ ਬਣਦੀ ਸੀਗੀ ਹੈ ਨਾ ਪਹਿਲਾਂ ਹਾਂ ਹੁਣ ਬਰੀਡ ਆ ਜਿਹੜੀ ਉਹ ਇੱਥੇ ਬਣਾਉਣੀ ਆ ਆਪਾਂ ਤੇ ਚਲੋ ਰੱਬ ਭਲੀ ਕਰੂਗਾ ਬਾਈ ਫਾਰਮ ਦਾ ਕੰਮ ਆ ਦੇਖ ਲਓ ਤੁਸੀਂ ਚੱਲੀ ਜਾਂਦਾ ਹੈਗਾ ਹਜੇ ਤਾਂ ਸਟਾਰਟਿੰਗ ਆ ਜਦੋਂ ਬਣ ਗਿਆ ਤੇ ਇੱਥੇ ਹਜੇ ਖੁਰਲੀ ਬਣਨੀ ਆ ਇਸ ਜਗ੍ਹਾ ਦੇ ਉੱਪਰ ਹੈ ਨਾ ਤੇ ਜੇ ਜਦੋਂ ਕਾਮ ਆ ਗਈਆਂ ਆਪਾਂ ਇੱਕ ਵੀਡੀਓ ਉਦੋਂ ਵੀ ਪਾਵਾਂਗੇ ਚੰਗਾ ਹਾਂ ਬਈ ਜਰੂਰ ਹਾਂ ਬਾਕੀ ਬਾਈ ਤੁਹਾਨੂੰ ਕਿਵੇਂ ਲੱਗਿਆ ਹਣਾ ਸਾਰੀ ਗੱਲਬਾਤ ਕਿਵੇਂ ਲੱਗੀ ਤੁਹਾਡੀ ਕੀ رائے ਆ ਕਮੈਂਟ ਕਰਕੇ ਜਰੂਰ ਦੱਸਿਓ ਜਿਸ ਨੂੰ ਐ ਲੱਗਿਆ ਵੀ ਯਾਰ ਠੀਕ ਆ ਬੰਦਾ ਕੰਮ ਕਰ ਰਿਹਾ ਅੱਗੇ ਵਧੂਗਾ ਤਾਂ ਤੁਸੀਂ ਬਈ ਹੌਸਲਾ ਫਦਾ ਜਰੂਰ ਕਰਿਓ ਠੀਕ ਐ ਸੋ ਸਾਰੇ ਦੋਸਤਾਂ ਨੂੰ ਬਈ ਧੰਨਵਾਦ ਹੈ ਥੈਂਕ ਯੂ ਸ਼ੁਕਰੀ ਧੰਨਵਾਦ ਓਕੇ ਬਈ ਧੰਨਵਾਦ